ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ ਧੰਨ ਬਾਬਾ ਸਾਰੇ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਸ਼ਰਨ ਵਿੱਚ ਪਹੁੰਚੇ ਹੋ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਜਿਸ ਵੇਲੇ ਕੱਥੂ ਨੰਗਲ ਇਲਾਕੇ 'ਚ ਪਹੁੰਚੇ ਨਾ, ਬੇਅੰਤ ਸੰਗਤਾਂ ਸਤਿਗੁਰ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ ਤੇ ਆਪਣੇ ਭਾਗ ਬਣਾਉਂਦੀਆਂ ਨੇ। ਇਹ ਸੰਗਤਾਂ ਦੇ ਵਿੱਚ ਇੱਕ ਲਗਭਗ 12 ਕੁ ਸਾਲ ਦਾ ਬੱਚਾ ਜੋ ਮੱਝਾਂ ਚਾਰਦਾ ਹੈ, ਉਹਨੂੰ ਪਤਾ ਲੱਗਾ ਇੱਦਾਂ ਸਾਡੇ ਇਲਾਕੇ 'ਚ ਕੋਈ ਸਾਧੂ ਆਏ ਨੇ। ਉਹ ਵੀ ਦੁੱਧ ਦਾ ਗੜਵਾ ਲੈ ਕੇ ਨਾ ਸਤਿਗੁਰ ਦੇ ਚਰਨਾਂ ਦੇ ਵਿੱਚ ਆਉਂਦਾ ਹੈ ਤੇ ਆ ਕੇ ਉਹ ਦੁੱਧ ਦਾ ਗੜਵਾ ਸਤਿਗੁਰ ਦੇ ਅੱਗੇ ਰੱਖ ਦਿੰਦਾ ਹੈ। ਦੋਵੇਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਦਾ ਹੈ। ਆਖਣ ਲੱਗਾ, ਸਤਿਗੁਰੂ ਜੀ ਕਿਰਪਾ ਕਰੋ, ਤੁਹਾਡੇ ਵਾਸਤੇ ਇਹ ਦੁੱਧ ਲੈ ਕੇ ਆਇਆ ਹਾਂ ਤੇ ਦੁੱਧ ਛਕਣਾ ਕਰੋ ਜੀ। ਗੁਰੂ ਨਾਨਕ ਪਾਤਸ਼ਾਹ ਜੀ ਕਦੇ ਉਹ ਦੁੱਧ ਵੱਲ ਵੇਖਦੇ ਨੇ ਤੇ ਕਦੇ ਉਹ ਬੱਚੇ ਦੇ ਮੁਖ ਵੱਲ ਵੇਖਦੇ ਨੇ।
ਕੁਝ ਕੁ ਸਮਾਂ ਉਹ ਬੱਚਾ ਸਤਿਗੁਰ ਦੇ ਚਰਨਾਂ 'ਚ ਬੈਠਾ, ਫਿਰ ਦੋਵੇਂ ਹੱਥ ਜੋੜ ਕੇ ਨਾ ਬੇਨਤੀ ਕਰਨ ਲੱਗਾ। ਕਹਿੰਦਾ, ਹੇ ਗਰੀਬ ਨਵਾਜ਼ ਜੀ, ਅੱਜ ਤੁਹਾਡੇ ਚਰਨਾਂ 'ਚ ਇੱਕ ਮੈਂ ਬੇਨਤੀ ਕਰਨੀ ਹੈ। ਸਤਿਗੁਰੂ ਜੀ ਕਹਿੰਦੇ, ਬੇਟਾ ਕੀ ਕਹਿਣਾ ਚਾਹੁੰਦਾ ਹੈ? ਜੋ ਕਹਿਣਾ ਹੈ ਖੁੱਲ੍ਹ ਕੇ ਆਖ। ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਕੋਈ ਇਹੋ ਜਿਹਾ ਸੌਖਾ ਜਿਹਾ ਢੰਗ ਦੱਸ ਦਿਓ ਮੈਨੂੰ ਜਿਸ ਦੇ ਨਾਲ ਮੇਰਾ ਜਨਮ ਤੇ ਮਰਨ ਕੱਟਿਆ ਜਾਵੇ। ਜਦੋਂ ਇਹ ਬੱਚੇ ਨੇ ਇਹ ਗੱਲ ਆਖੀ ਨਾ, ਸਤਿਗੁਰੂ ਕੋਈ ਸੌਖਾ ਜਿਹਾ ਢੰਗ ਦੱਸੋ ਮੇਰਾ ਜਨਮ ਮਰਨ ਕੱਟਿਆ ਜਾਵੇ, ਤੇ ਗੁਰੂ ਨਾਨਕ ਪਾਤਸ਼ਾਹ ਉਸ ਬੱਚੇ ਦੇ ਮੁਖ ਵੱਲ ਵੇਖਦੇ ਨੇ। ਕਹਿੰਦੇ, ਬੇਟਾ ਉਮਰ ਤੇਰੀ ਭਾਵੇਂ ਛੋਟੀ ਹੈ, ਪਰ ਦਾਤ ਤੂੰ ਬੜੀ ਵੱਡੀ ਮੰਗੀ ਹੈ। ਤੈਨੂੰ ਇੰਨੀ ਸੋਝੀ ਕਿਵੇਂ ਹੋ ਗਈ, ਇੰਨਾ ਗਿਆਨ ਕਿਵੇਂ ਹੋ ਗਿਆ? ਸਤਿਗੁਰੂ, ਕੁਝ ਕੁ ਦਿਨ ਪਹਿਲਾਂ ਹਾਕਮ ਸਾਡੇ ਇਲਾਕੇ 'ਚ ਆਏ ਸਨ, ਜੋ ਸਾਡੇ ਪਿੰਡ ਵਾਲੇ ਨੇ ਫਸਲਾਂ ਬੀਜੀਆਂ ਸਨ, ਅਜੇ ਕੁਝ ਕੱਚੀਆਂ ਫਸਲਾਂ ਸਨ, ਕੁਝ ਪੱਕ ਗਈਆਂ ਸਨ ਤੇ ਕੁਝ ਅੱਧ ਪੱਕੀਆਂ ਸਨ। ਸਤਿਗੁਰੂ, ਹਾਕਮਾਂ ਨੇ ਆਪਣੇ ਘੋੜਿਆਂ ਵਾਸਤੇ ਪੱਕੀਆਂ ਫਸਲਾਂ ਵੀ ਵੱਢ ਲਈਆਂ, ਅੱਧ ਪੱਕੀਆਂ ਫਸਲਾਂ ਵੀ ਵੱਢ ਲਈਆਂ, ਜੋ ਛੋਟੀਆਂ-ਛੋਟੀਆਂ ਫਸਲਾਂ ਸਨ ਅਜੇ ਕੱਚੀਆਂ ਸਨ, ਉਹ ਵੀ ਫਸਲਾਂ ਸਤਿਗੁਰੂ ਵੱਢ ਲਈਆਂ। ਉਹ ਹਾਕਮਾਂ ਨੂੰ ਕਿਸੇ ਨੇ ਰੋਕਿਆ ਨਹੀਂ। ਸਤਿਗੁਰੂ, ਉਸ ਦਿਨ ਮੈਨੂੰ ਇਸ ਚੀਜ਼ ਦਾ ਗਿਆਨ ਹੋ ਗਿਆ, ਅਸੀਂ ਵੀ ਉਸ ਪਰਮੇਸ਼ਰ ਵਾਹਿਗੁਰੂ ਦੀ ਫਸਲ ਹਾਂ। ਇਹ ਤਾਂ ਉਹਦੀ ਮੌਜ ਹੈ, ਭਾਵੇਂ ਉਹ ਬੁਢੇਪੇ ਵਿੱਚ ਲੈ ਜਾਵੇ, ਭਾਵੇਂ ਜਵਾਨੀ ਵਿੱਚ ਲੈ ਜਾਵੇ, ਭਾਵੇਂ ਬਚਪਨ ਦੇ ਵਿੱਚ ਲੈ ਜਾਵੇ, ਕੋਈ ਬੰਦਾ ਇਸ ਗੱਲ ਦਾ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਬੁਢੇਪੇ ਵਿੱਚ ਹੀ ਪ੍ਰਾਣ ਤਿਆਗਾਂਗਾ ਜਾਂ ਸਵਾਸ ਤਿਆਗਾਂਗਾ। ਸਤਿਗੁਰੂ, ਉਸ ਦਿਨ ਤੋਂ ਇਸ ਗੱਲ ਦਾ ਮੈਨੂੰ ਗਿਆਨ ਹੋ ਗਿਆ, ਪਤਾ ਨਹੀਂ ਕਿਹੜੇ ਵੇਲੇ ਕਾਲ ਨੇ ਆ ਕੇ ਪਕੜ ਲੈਣਾ ਹੈ। ਜੇ ਹਾਕਮਾਂ ਨੂੰ ਕੋਈ ਨਹੀਂ ਰੋਕ ਸਕਿਆ ਤਾਂ ਉਹ ਕਾਲ ਨੂੰ ਵੀ ਕੋਈ ਨਹੀਂ ਰੋਕ ਸਕਦਾ। ਸਤਿਗੁਰੂ, ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਕਿਰਪਾ ਕਰੋ, ਬਖਸ਼ਿਸ਼ ਕਰੋ, ਮੇਰਾ ਜਨਮ ਮਰਨ ਕੱਟ ਦਿਓ। ਗੁਰੂ ਨਾਨਕ ਪਾਤਸ਼ਾਹ ਉਸ ਬੱਚੇ ਦੀ ਗੱਲ ਸੁਣ ਕੇ ਨਾ ਬੜੇ ਪ੍ਰਸੰਨ ਹੁੰਦੇ ਨੇ।
ਤੇ ਸਤਿਗੁਰੂ ਜੀ ਆਖਣ ਲੱਗੇ, ਬੇਟਾ ਤੇਰਾ ਨਾਮ ਕੀ ਹੈ? ਉਸ ਬੱਚੇ ਨੇ ਦੋਵੇਂ ਹੱਥ ਜੋੜ ਲਏ, ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਬੂੜਾ। ਸਤਿਗੁਰੂ ਜੀ ਕਹਿੰਦੇ, ਉਹ ਪੁੱਤਰ ਨਾਮ ਤੇਰਾ ਬੂੜਾ ਹੈ, ਪਰ ਤੂੰ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਬੱਚਾ ਕੌਣ ਸੀ? ਆਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸਤਿਗੁਰੂ ਜੀ ਕਹਿੰਦੇ, ਪੁੱਤਰ ਜੇ ਚਾਹੁੰਨਾ ਨਾ ਜਨਮ ਮਰਨ ਕੱਟਿਆ ਜਾਵੇ, ਫਿਰ ਪਰਮੇਸ਼ਰ ਨੂੰ ਯਾਦ ਕਰਿਆ ਕਰ। ਇੱਕ ਮਨ ਇੱਕ ਚਿੱਤ ਹੋ ਕੇ ਉਹਦੀ ਆਰਾਧਨਾ ਕਰਿਆ ਕਰ। ਕੋਸ਼ਿਸ਼ ਕਰ ਕੰਮ ਕਾਰ ਕਰਦਿਆਂ ਵੀ ਸੁਰਤੀ ਵਿੱਚ ਉਹਦੀ ਹਰ ਵੇਲੇ ਯਾਦ ਬਣੀ ਰਵੇ। ਸਤਿਗੁਰੂ ਮੈਂ ਸਮਝਿਆ ਨਹੀਂ। ਪਿਤਾ ਜੀ ਆਖਣ ਲੱਗੇ, ਪੁੱਤਰ ਕੰਮ ਕਾਰ ਕਰਦਿਆਂ ਕਰਦੇ ਨਾਲ ਪਰਮੇਸ਼ਰ ਨੂੰ ਯਾਦ ਰੱਖਣਾ ਹੈ, ਪਰਮੇਸ਼ਰ ਦੇ ਗੁਣ ਗਾਉਣੇ ਨੇ, ਉਹਦੀ ਵਡਿਆਈ ਕਰਨੀ ਹੈ, ਇੱਕ ਮਨ ਇੱਕ ਚਿੱਤ ਹੋ ਕੇ ਉਹਨੂੰ ਧਿਆਉਣਾ ਹੈ। ਆਓ ਗੁਰਮੁਖੋ, ਜਿੰਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਜਾਂ ਇੱਥੇ ਬੈਠੇ ਹੋ, 2 ਮਿੰਟ ਅਸੀਂ ਵੀ ਸਤਿਗੁਰ ਦੇ ਚਰਨਾਂ 'ਚ ਹਾਜ਼ਰੀ ਲਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰ ਜੀ ਕਿਰਪਾ ਕਰਨਗੇ ਪ੍ਰੇਮ ਦੇ ਵਿੱਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਉਸ ਦਿਨ ਤੋਂ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ, ਉਮਰ ਬੇਸ਼ੱਕ ਲਗਭਗ 12 ਕੁ ਸਾਲ ਦੀ ਹੈ, ਫਿਰ ਗੁਰੂ ਨਾਨਕ ਜੀ ਦੇ ਚਰਨਾਂ ਨਾਲ ਇਹੋ ਜਿਹੀ ਸਾਂਝ ਪਾਈ, ਸਤਿਗੁਰੂ ਜੀ ਦਾ ਬਚਨ ਸੁਣਿਆ ਵੀ ਤੇ ਮੰਨਿਆ ਵੀ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੈ ਪਛਤਾਏ। ਫਿਰ ਉਹਨਾਂ ਦੀ ਗਤ ਕੋਈ ਕਹਿ ਨਹੀਂ ਸਕਦਾ। ਕਿੰਨਾ ਦੀ? ਆਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਅੱਜ ਗੁਰੂ ਜੀ ਦਾ ਹੁਕਮ ਮੰਨਿਆ, ਫਿਰ ਸਤਿਗੁਰ ਦੇ ਚਰਨਾਂ 'ਚ ਰਹਿ ਕੇ ਸੇਵਾ ਨਿਭਾਉਂਦੇ ਨੇ। ਜਦੋਂ ਸਤਿਗੁਰੂ ਜੀ ਕਰਤਾਰਪੁਰ ਦੀ ਧਰਤੀ ਤੇ ਗਏ, ਜਿੱਥੇ ਸਤਿਗੁਰ ਨੇ ਖੇਤੀਬਾੜੀ ਕੀਤੀ ਹੈ, ਉੱਥੇ ਵੀ ਫਿਰ ਬਾਬਾ ਬੁੱਢਾ ਸਾਹਿਬ ਨਾਲ ਸੇਵਾ ਨਿਭਾ ਰਹੇ ਨੇ। ਧਰਮਸ਼ਾਲਾ ਵੀ ਸੇਵਾ ਨਿਭਾਉਂਦੇ ਨੇ, ਦਿਨ ਰਾਤ ਸੰਗਤਾਂ ਦੀ ਸੇਵਾ ਕਰਦੇ ਨੇ। ਭਾਗਾਂ ਵਾਲਿਓ, ਸਤਿਗੁਰੂ ਜੀ ਦੇ ਐਸਾ ਬਚਨ ਕਮਾਇਆ। ਫਿਰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਜ਼ਿਕਰ ਕੀਤਾ ਜੇ। ਬਾਬਾ ਬੁੱਢਾ ਸਾਹਿਬ ਦਾ ਜੀਵਨ ਵੇਖ ਕੇ ਨਾ ਇਹ ਪੰਕਤੀਆਂ ਉਚਾਰਨ ਕੀਤੀਆਂ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਜਿੱਤਾ ਰੰਧਾਵਾ ਭਲਾ ਹੈ, ਜਿੱਤਾ ਰੰਧਾਵਾ ਭਲਾ ਹੈ, ਬੂਰਾ ਬੁੱਢਾ ਇੱਕ ਮਨ ਧਿਆਵੈ। ਬੋਲੋ, ਬੂਰਾ ਬੁੱਢਾ ਇੱਕ ਮਨ ਧਿਆਵੇ। ਸਾਰੀ ਜ਼ਿੰਦਗੀ ਫਿਰ ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰ ਦੇ ਗੁਣ ਗਾਏ ਗੁਰਮੁਖੋ। ਕਰਤਾਰਪੁਰ ਸੇਵਾ ਨਿਭਾਉਂਦੇ ਨੇ ਸਤਿਗੁਰ ਦੇ ਚਰਨਾਂ 'ਚ ਰਹਿ ਕੇ, ਦਿਨ ਰਾਤ ਗੁਰੂ ਘਰ ਦੀ ਸੇਵਾ ਕਰਦੇ ਨੇ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸਿੱਖ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦਿੱਤੀ ਨਾ, ਉਸ ਵੇਲੇ ਵੀ ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਇਆ ਗੁਰੂ ਨਾਨਕ ਪਾਤਸ਼ਾਹ ਜੀ ਨੇ। ਆਖਿਆ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਮੇਰੇ ਪਿਆਰੇ ਸਿੱਖ ਹੋ, ਇਹ ਗੱਦੀ ਦੀ ਜੋ ਰਸਮ ਹੈ ਨਾ, ਇਹ ਤੁਸੀਂ ਨਿਭਾਓ। ਗੁਰੂ ਨਾਨਕ ਪਾਤਸ਼ਾਹ ਨੇ ਪਰਿਕਰਮਾ ਕੀਤੀ ਗੁਰੂ ਅੰਗਦ ਦੇਵ ਜੀ ਦੀ। ਨਾਮ ਪਹਿਲਾਂ ਸੀ ਭਾਈ ਲਹਿਣਾ ਜੀ।
ਪਰਿਕਰਮਾ ਕਰਕੇ ਨਮਸਕਾਰ ਕੀਤੀ, ਉਹ ਸਾਰੀ ਮਰਿਆਦਾ ਨਿਭਾਈ। ਜੋ ਗੁਰਗੱਦੀ ਵਾਲਾ ਤਿਲਕ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਕੋਲ ਲਵਾਇਆ। ਆਖਿਆ ਇਹ ਰਸਮ ਤੁਸੀਂ ਨਿਭਾਓ। ਵੇਖੋ ਕਿੰਨਾ ਮਾਣ ਦਿੱਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ। ਗੁਰੂ ਅੰਗਦ ਦੇਵ ਜੀ ਨੂੰ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਰੂਪ ਬਖਸ਼ਿਆ। ਭਾਵ ਉਹ ਜੋਤ ਗੁਰੂ ਅੰਗਦ ਦੇਵ ਟਿਕਾ ਕੇ ਆਪਣੇ ਘਰ ਦਾ ਮਾਲਕ ਬਣਾ ਦਿੱਤਾ ਗੁਰੂ ਅੰਗਦ ਦੇਵ ਜੀ ਨੂੰ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਘੁੱਟ ਕੇ ਗਲ ਨਾਲ ਲਾ ਕੇ ਆਖਿਆ ਸੀ, ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਸੇਵਾ ਵੀ ਬਹੁਤ ਹੈ, ਤੁਹਾਡਾ ਵੀ ਗੁਰੂ ਘਰ ਨਾਲ ਬਹੁਤ ਪਿਆਰ ਹੈ, ਆ ਦਿਲ ਕਰਦਾ ਕਿ ਤੁਹਾਡੇ ਤੇ ਵੀ ਬਖਸ਼ਿਸ਼ ਕਰ ਦਈਏ। ਬਾਬਾ ਬੁੱਢਾ ਸਾਹਿਬ ਜੀ ਮੈਂ ਜਿੱਥੇ ਮਰਜ਼ੀ ਹੋਵਾਂ, ਜਿਸ ਸਰੂਪ ਵਿੱਚ ਮਰਜ਼ੀ ਹੋਵਾਂ, ਤੇਥੋਂ ਕਦੇ ਓਹਲੇ ਨਹੀਂ ਹੋਵਾਂਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਬੁੱਢਾ ਸਾਹਿਬ ਜੀ ਮੈਂ ਤੇਥੋਂ ਕਦੀ ਓਹਲੇ ਨਹੀਂ ਹੋਵਾਂਗਾ। ਇਧਰੋਂ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਖਡੂਰ ਸਾਹਿਬ ਭੇਜ ਦਿੱਤਾ। ਕੁਝ ਸਮੇਂ ਬਾਅਦ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਜੋਤੀਓ ਸਮਾ ਗਏ ਨਾ, ਸੰਗਤਾਂ ਖਡੂਰ ਸਾਹਿਬ ਪਹੁੰਚੀਆਂ, ਉੱਥੇ ਗੁਰੂ ਅੰਗਦ ਦੇਵ ਪਿਤਾ ਦੇ ਦਰਸ਼ਨ ਨਹੀਂ ਹੋਏ। ਗੁਰੂ ਅੰਗਦ ਦੇਵ ਪਿਤਾ ਜੀ ਐਡੇ ਵਿਰਾਗ ਦੇ ਵਿੱਚ ਮਾਤਾ ਭਰਾਈ ਦੇ ਘਰ ਅੰਦਰ ਬੈਠ ਗਏ ਤੇ ਆਖਿਆ ਮਾਤਾ ਭਰਾਈ ਜੀ ਨੂੰ, ਜੇ ਕੋਈ ਸਾਡੇ ਬਾਰੇ ਪੁੱਛੇ ਨਾ ਉਹਨੂੰ ਦੱਸਣਾ ਨਹੀਂ। ਅੰਦਰ ਸਮਾਧੀ ਲਾ ਲਈ ਗੁਰੂ ਅੰਗਦ ਦੇਵ ਪਿਤਾ ਜੀ ਨੇ ਮਾਤਾ ਭਰਾਈ ਦੇ ਘਰ। ਇਧਰੋਂ ਸੰਗਤਾਂ ਵਿਆਕੁਲ ਹੋ ਰਹੀਆਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਸਾਡੀ ਬਾਂਹ ਗੁਰੂ ਅੰਗਦ ਦੇ ਪਿਤਾ ਜੀ ਨੂੰ ਫੜਾ ਕੇ ਗਏ ਸਨ, ਤੇ ਗੁਰੂ ਅੰਗਦ ਦੇ ਪਿਤਾ ਜੀ ਕਿੱਥੇ ਚਲੇ ਗਏ ਨੇ? ਗੁਰੂ ਅੰਗਦ ਦੇ ਪਿਤਾ ਜੀ ਦਾ ਕੋਈ ਪਤਾ ਲੱਗਦਾ ਨਹੀਂ ਪਿਆ, ਉਹ ਪਤਾ ਨਹੀਂ ਕਿੱਥੇ ਚਲੇ ਗਏ ਨੇ। ਫਿਰ ਸੰਗਤਾਂ ਨੂੰ ਇੱਕਦਮ ਯਾਦ ਆ ਗਿਆ, ਗੁਰੂ ਨਾਨਕ ਪਾਤਸ਼ਾਹ ਜੀ ਨੇ ਗਲ ਦੇ ਨਾਲ ਲਾ ਕੇ ਬਾਬਾ ਬੁੱਢਾ ਸਾਹਿਬ ਨੇ ਇਹ ਗੱਲ ਆਖੀ ਸੀ, ਉਹ ਬੁੱਢਿਆ ਮੈਂ ਜਿਸ ਸਰੂਪ ਵਿੱਚ ਮਰਜ਼ੀ ਹੋਵਾਂ, ਬਾਬਾ ਬੁੱਢਾ ਸਾਹਿਬ ਜੀ ਤੇਥੋਂ ਕਦੇ ਮੈਂ ਓਹਲੇ ਨਹੀਂ ਹੋਵਾਂਗਾ, ਤੇਥੋਂ ਕਦੇ ਓਹਲੇ ਨਾ ਹੋਸੀ। ਤੇ ਸੰਗਤਾਂ ਨੇ ਆ ਕੇ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕੀਤੀ, ਬਾਬਾ ਬੁੱਢਾ ਸਾਹਿਬ ਜੀ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਇਹ ਬਚਨ ਕੀਤਾ ਸੀ, ਤੁਹਾਡੇ ਉੱਪਰ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਸੀ ਕਿ ਬੁੱਢਿਆ ਤੇਥੋਂ ਕਦੇ ਓਹਲੇ ਨਾ ਹੋਸੀ, ਕਿਰਪਾ ਕਰੋ ਸਾਨੂੰ ਗੁਰੂ ਅੰਗਦ ਦੇਵ ਪਿਤਾ ਜੀ ਦਾ ਟਿਕਾਣਾ ਦੱਸੋ, ਅਸੀਂ ਵੀ ਦਰਸ਼ਨ ਕਰਕੇ ਭਾਗ ਬਣਾਈਏ।
ਤੇ ਉਸ ਵੇਲੇ ਸੰਗਤਾਂ ਦੇ ਨਾਲ ਫਿਰ ਬਾਬਾ ਬੁੱਢਾ ਸਾਹਿਬ ਜੀ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਮਾਤਾ ਭਰਾਈ ਦੇ ਘਰ ਜਾਂਦੇ ਨੇ, ਆਖਣ ਲੱਗੇ, ਮਾਤਾ ਜੀ, ਗੁਰੂ ਅੰਗਦ ਦੇਵ ਪਿਤਾ ਜੀ ਕਿੱਥੇ ਨੇ? ਤੇ ਉਸ ਵੇਲੇ ਮਾਤਾ ਭਰਾਈ ਜੀ ਨੂੰ ਗੁਰੂ ਅੰਗਦ ਦੇਵ ਪਿਤਾ ਨੇ ਮਨਾ ਕੀਤਾ ਹੋਇਆ ਸੀ। ਕਹਿੰਦੀ, ਬਾਬਾ ਜੀ, ਤੁਹਾਨੂੰ ਤਾਂ ਸਾਰਾ ਪਤਾ ਹੈ, ਤੁਹਾਥੋਂ ਕੀ ਲੁਕਾਵਾਂ, ਇੱਧਰ ਗੁਰੂ ਪਾਤਸ਼ਾਹ ਦਾ ਬਚਨ ਵੀ ਸੰਭਾਲਣਾ ਹੈ। ਨਹੀਂ, ਦੱਸੋ ਮਾਤਾ ਜੀ, ਗੁਰੂ ਅੰਗਦ ਦੇਵ ਜੀ ਕਿੱਥੇ ਨੇ, ਕਿਹੜੇ ਕਮਰੇ ਵਿੱਚ ਨੇ? ਤੇ ਅੱਗੋਂ ਮਾਤਾ ਭਰਾਈ ਜੀ ਨੇ ਦੋਵੇਂ ਹੱਥ ਜੋੜ ਲਏ, ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਗੁਰੂ ਅੰਗਦ ਦੇਵ ਜੀ ਮੇਰੇ ਘਰ ਨੇ? ਤੁਹਾਨੂੰ ਕਿਹਨੇ ਦੱਸਿਆ? ਤੇ ਅੱਗੋਂ ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ, ਮਾਤਾ ਜੀ, ਤੁਹਾਡੇ ਚਿਹਰੇ ਦਾ ਨੂਰ, ਤੁਹਾਡੇ ਮੱਥੇ ਦੀ ਚਮਕ ਇਹ ਗੱਲ ਦੱਸਦੀ ਪਈ ਹੈ ਕਿ ਗੁਰੂ ਨਾਨਕ ਦੀ ਜੋਤ ਦਾ ਪ੍ਰਕਾਸ਼ ਤੁਹਾਡੇ ਵਿਹੜੇ ਵਿੱਚ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਸ ਵੇਲੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਰਬਾਬੀਆਂ ਨੂੰ ਬੁਲਾਇਆ, ਕਹਿੰਦੇ ਰਬਾਬੀਆਂ ਨੂੰ ਬੁਲਾਓ। ਗੁਰੂ ਨਾਨਕ ਪਾਤਸ਼ਾਹ ਕੀਰਤਨ ਦੇ ਆਸ਼ਿਕ ਸਨ। ਫਿਰ ਕੀਰਤਨ ਆਰੰਭ ਕੀਤਾ ਜੀ। ਜਿਸ ਵੇਲੇ ਕੀਰਤਨ ਆਰੰਭ ਕੀਤਾ, ਗੁਰੂ ਅੰਗਦ ਦੇਵ ਪਿਤਾ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਸੰਗਤਾਂ 'ਚ ਆ ਕੇ ਬੈਠ ਗਏ। ਆਖਿਆ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਇੱਥੇ ਕੀਰਤਨ ਆਰੰਭ ਕਰ ਦਿੱਤਾ, ਸਤਿਗੁਰੂ, ਸੰਗਤਾਂ ਵਿਆਕੁਲ ਹੋ ਰਹੀਆਂ ਨੇ, ਤੁਹਾਡੇ ਦਰਸ਼ਨਾਂ ਵਾਸਤੇ ਤਰਸਦੀਆਂ ਪਈਆਂ ਨੇ ਸੰਗਤਾਂ। ਆਪ ਨੇ ਕਿਰਪਾ ਕੀਤੀ, ਸੰਗਤਾਂ ਨੂੰ ਦਰਸ਼ਨ ਦਿੱਤੇ ਨੇ। ਸਤਿਗੁਰੂ ਜੀ, ਆਪ ਜੀ ਅੰਦਰ ਕਿਉਂ ਬੈਠੇ ਹੋ? ਤੇ ਉਸ ਵੇਲੇ ਗੁਰੂ ਅੰਗਦ ਦੇਵ ਪਿਤਾ ਜੀ ਕਹਿੰਦੇ, ਉਹ ਪਿਆਰੇ ਨਾਲ ਵਿਛੋੜਾ ਪੈ ਗਿਆ ਹੈ, ਉਹਦੇ ਵਿਛੋੜੇ ਵਿੱਚ, ਉਹਦੇ ਪਿਆਰ ਦੇ ਵਿੱਚ ਅਸੀਂ ਅੰਦਰ ਬੈਠੇ ਹਾਂ। ਸਤਸੰਗੀਓ, ਫਿਰ ਗੁਰੂ ਅੰਗਦ ਦੇਵ ਪਿਤਾ ਜੀ ਨੇ ਬਾਬਾ ਬੁੱਢਾ ਸਾਹਿਬ ਤੇ ਬੜੀ ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਸੰਗਤਾਂ ਨੇ ਵੀ ਬਾਬਾ ਬੁੱਢਾ ਸਾਹਿਬ ਦਾ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ। ਸਮਾਂ ਬੀਤਦਾ ਜਾ ਰਿਹਾ ਹੈ। ਇੱਕ ਦਿਨ ਗੁਰੂ ਅੰਗਦ ਦੇਵ ਪਿਤਾ ਜੀ ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਉਂਦੇ ਨੇ। ਆਖਣ ਲੱਗੇ, ਕਹਿੰਦੇ ਫਲਾਣੇ ਫਲਾਣੇ ਇਲਾਕੇ ਚਲੇ ਜਾਓ, ਉੱਥੇ ਜਾ ਕੇ ਇਹ ਕੰਮ ਕਰਕੇ ਫਿਰ ਵਾਪਸ ਆ ਜਾਣਾ। ਬਾਬਾ ਬੁੱਢਾ ਸਾਹਿਬ ਰਾਤ ਹੀ ਚਲੇ ਗਏ ਗੁਰਮੁਖੋ।
ਉਹ ਕੰਮ ਕਾਰ ਕਰਕੇ ਵਾਪਸ ਆਏ, ਅਗਲਾ ਦਿਨ ਚੜ੍ਹ ਚੁੱਕਿਆ ਹੈ। ਤਾਂ ਅੱਜ ਬਾਬਾ ਜੀ ਅੰਮ੍ਰਿਤ ਵੇਲੇ ਦੀਵਾਨ 'ਚ ਨਹੀਂ ਆਏ ਤੇ ਬਾਬਾ ਬੁੱਢਾ ਸਾਹਿਬ ਜੀ ਉਹ ਰਬਾਬੀ ਨੂੰ ਆਖਣ ਲੱਗੇ, ਭਾਈ ਅੱਜ ਗੁਰੂ ਪਾਤਸ਼ਾਹ ਨੇ ਕਿਤੇ ਮੈਨੂੰ ਬਾਹਰ ਕੰਮ ਭੇਜਿਆ ਸੀ, ਮੈਂ ਅੰਮ੍ਰਿਤ ਵੇਲੇ ਕੀਰਤਨ ਸਰਵਣ ਨਹੀਂ ਕਰ ਸਕਿਆ, ਕਿਰਪਾ ਕਰੋ ਮੈਨੂੰ ਹੁਣ ਕੋਈ ਗੁਰੂ ਨਾਨਕ ਜੀ ਦਾ ਸ਼ਬਦ ਸੁਣਾ ਦਿਓ, ਭਾਵ ਕੀਰਤਨ ਸੁਣਾ ਦਿਓ। ਤਾਂ ਉਸ ਵੇਲੇ ਉਹ ਰਬਾਬੀ ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਬੁੱਢਾ ਸਾਹਿਬ ਜੀ, ਜੇ ਕੀਰਤਨ ਸੁਣਨਾ ਹੈ ਨਾ ਅੰਮ੍ਰਿਤ ਵੇਲੇ ਆਇਓ, ਮੈਂ ਇਸ ਵੇਲੇ ਤੁਹਾਨੂੰ ਕੀਰਤਨ ਨਹੀਂ ਸੁਣਾ ਸਕਦਾ। ਤੇ ਬਾਬਾ ਬੁੱਢਾ ਸਾਹਿਬ ਜੀ ਫਿਰ ਚੁੱਪ ਕਰਕੇ ਚਲੇ ਗਏ। ਹੁਣ ਅਗਲੇ ਦਿਨ ਜਦੋਂ ਅੰਮ੍ਰਿਤ ਵੇਲਾ ਹੋਇਆ ਨਾ, ਉਹ ਰਬਾਬੀ ਕੀਰਤਨ ਸ਼ੁਰੂ ਕਰਨ ਲੱਗਾ ਤੇ ਗੁਰੂ ਅੰਗਦ ਦੇਵ ਪਿਤਾ ਨੇ ਇਦਾਂ ਇਸ਼ਾਰਾ ਕਰਕੇ ਖਿਲਾਰ ਦਿੱਤਾ। ਕਹਿੰਦੇ ਅੱਜ ਕੀਰਤਨ ਨਾ ਆਰੰਭ ਕਰਿਓ। ਸਤਿਗੁਰੂ ਕਿਉਂ? ਗੁਰੂ ਅੰਗਦ ਦੇਵ ਪਿਤਾ ਨੇ ਪਿੱਠ ਕਰ ਲਈ। ਸਤਿਗੁਰੂ ਕੀ ਭੁੱਲ ਹੋ ਗਈ ਮੇਰੇ ਕੋਲੋਂ? ਕਹਿੰਦੇ ਜਦੋਂ ਆਖਿਆ ਸੀ ਕੱਲ ਸਾਨੂੰ ਕੀਰਤਨ ਸੁਣਾਓ, ਉਦੋਂ ਦਾ ਕੀਰਤਨ ਸੁਣਾਇਆ ਨਹੀਂ। ਸਤਿਗੁਰੂ ਤੁਸੀਂ ਥੋੜਾ ਆਖਿਆ ਸੀ, ਉਹ ਤਾਂ ਬਾਬਾ ਬੁੱਢਾ ਸਾਹਿਬ ਨੇ ਆਖਿਆ ਸੀ। ਸਤਿਗੁਰੂ ਜੀ ਕਹਿੰਦੇ ਬਾਬਾ ਬੁੱਢਾ ਸਾਹਿਬ ਮੇਰਾ ਹੀ ਰੂਪ ਨੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਕੋਲੋਂ ਬੜੀਆਂ ਖੁਸ਼ੀਆਂ ਲਈਆਂ ਹੋਈਆਂ ਨੇ। ਜੇ ਤੁਸੀਂ ਬਾਬਾ ਬੁੱਢਾ ਸਾਹਿਬ ਨੂੰ ਨਾ ਕੀਤੀ ਨਾ, ਸਭ ਲਈ ਸਾਨੂੰ ਨਾ ਕੀਤੀ ਹੈ। ਉਹ ਰਬਾਬੀ ਨੇ ਫਿਰ ਭੁੱਲਾਂ ਮੰਗੀਆਂ ਗੁਰਮੁਖੋ, ਸਤਿਗੁਰੂ ਮੈਂ ਭੁੱਲ ਗਿਆ, ਅੱਗੇ ਤੋਂ ਇਹੋ ਜਿਹੀ ਭੁੱਲ ਨਹੀਂ ਹੋਵੇਗੀ। ਫਿਰ ਸਤਿਗੁਰੂ ਨੇ ਆਗਿਆ ਦਿੱਤੀ, ਉਹ ਰਬਾਬੀ ਨੇ ਕੀਰਤਨ ਸ਼ੁਰੂ ਕੀਤਾ। ਸਤਿਗੁਰੂ ਨੇ ਵੀ ਸੁਣਿਆ, ਬਾਬਾ ਬੁੱਢਾ ਸਾਹਿਬ ਜੀ ਨੇ, ਹੋਰ ਬੇਅੰਤ ਸੰਗਤਾਂ ਨੇ ਸੁਣਿਆ। ਵੇਖੋ ਸਤਿਗੁਰੂ ਬਾਬਾ ਬੁੱਢਾ ਸਾਹਿਬ ਨਾਲ ਕਿੰਨਾ ਲਾਡ, ਕਿੰਨਾ ਪਿਆਰ ਕਰਦੇ ਸਨ। ਸਮਾਂ ਬੀਤਦਾ ਜਾ ਰਿਹਾ ਹੈ। ਅੱਜ ਗੁਰੂ ਅੰਗਦ ਦੇਵ ਪਿਤਾ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰੂ ਨਾਨਕ ਜੀ ਦੇ ਘਰ ਦਾ ਮਾਲਕ ਬਣਾਉਣਾ ਹੈ, ਭਾਵ ਆਪਣੀ ਜੋਤ ਟਿਕਾਉਣੀ ਹੈ। ਫਿਰ ਬਾਬਾ ਬੁੱਢਾ ਸਾਹਿਬ ਨੇ ਕੋਲ ਬੁਲਾਇਆ, ਸਾਰੀ ਜੋ ਗੁਰਤਾ ਗੱਦੀ ਦੀ ਜੋ ਰਸਮ ਸੀ ਬਾਬਾ ਬੁੱਢਾ ਸਾਹਿਬ ਨੇ ਨਿਭਾਈ। ਅੱਜ ਬਾਬਾ ਅਮਰਦਾਸ ਤੋਂ ਗੁਰੂ ਅੰਗਦ ਦੇਵ ਪਿਤਾ ਨੇ ਗੁਰੂ ਅਮਰਦਾਸ ਜੀ ਬਣਾ ਦਿੱਤਾ। ਪੜ੍ਹਦੇ ਨਾ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਸਤਸੰਗੀਓ, ਇਧਰੋਂ ਅੱਜ ਗੁਰੂ ਅਮਰਦਾਸ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ ਨੇ ਤੇ ਬਾਬਾ ਬੁੱਢਾ ਸਾਹਿਬ ਨੂੰ ਕੋਈ ਕੰਮ ਆਪਣੇ ਨਗਰ ਆ ਗਏ। ਤੇ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਭਾਈ ਦਾਤੂ ਜੀ ਨੇ ਜਦੋਂ ਅਮਰਦਾਸ ਲੱਤ ਮਾਰੀ ਨਾ, ਆਖਿਆ ਗੋਇੰਦਵਾਲ ਸਾਹਿਬ ਛੱਡ ਕੇ ਚਲੇ ਜਾਓ। ਤੇ ਉਸੇ ਵੇਲੇ ਹੀ ਗੁਰੂ ਅਮਰਦਾਸ ਜੀ ਨੇ ਫਿਰ ਗੋਇੰਦਵਾਲ ਸਾਹਿਬ ਛੱਡ ਕੇ ਤੇ ਆਪਣੇ ਨਗਰ ਬਾਸਰਕੇ ਆ ਗਏ। ਇਹ ਕਮਰੇ ਦੇ ਅੰਦਰ ਬੈਠ ਗਏ।
ਬਾਹਰ ਫੱਟੀ ਲਾਤੀ, ਇਹ ਦਰਵਾਜ਼ਾ ਕੋਈ ਨਾ ਖੋਲ੍ਹੇ, ਜਿਹੜਾ ਇਹ ਦਰਵਾਜ਼ਾ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ। ਹੁਣ ਸੰਗਤਾਂ ਨੂੰ ਪਤਾ ਲੱਗਾ ਗੁਰੂ ਅਮਰਦਾਸ ਜੀ ਕਿਤੇ ਚਲੇ ਗਏ ਨੇ। ਹੁਣ ਸੰਗਤਾਂ ਫਿਰ ਵਿਆਕੁਲ ਹੋ ਗਈਆਂ। ਫਿਰ ਸੰਗਤਾਂ ਚੋਂ ਕਿਸੇ ਆਖਿਆ ਜੀ, ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਆਖਿਆ ਸੀ, ਉਹ ਬੁੱਢਿਆ ਤੇਥੋਂ ਕਦੇ ਓਹਲੇ ਨਾ ਹੋਸੀ। ਫਿਰ ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ, ਬਾਬਾ ਜੀ ਗੁਰੂ ਅਮਰਦਾਸ ਪਿਤਾ ਜੀ ਦਾ ਕੁਝ ਪਤਾ ਨਹੀਂ ਲੱਗਦਾ ਪਿਆ ਕਿੱਥੇ ਚਲੇ ਗਏ ਨੇ। ਫਿਰ ਬਾਬਾ ਬੁੱਢਾ ਸਾਹਿਬ ਜੀ ਗੋਇੰਦਵਾਲ ਸਾਹਿਬ ਆਏ, ਆਪਣੇ ਤੇ ਵਡਿਆਈ ਨਹੀਂ ਲਈ, ਆਖਿਆ ਸਤਿਗੁਰ ਦੀ ਘੋੜੀ ਖੋਲ੍ਹ ਦਿਓ, ਜਿੱਧਰ ਜਿੱਧਰ ਸਤਿਗੁਰ ਦੀ ਘੋੜੀ ਜਾਏਗੀ ਨਾ ਪਿੱਛੇ ਪਿੱਛੇ ਅਸੀਂ ਜਾਵਾਂਗੇ। ਸਤਿਗੁਰ ਦੀ ਘੋੜੀ ਨੂੰ ਖੋਲ੍ਹਿਆ ਗਿਆ, ਪਿੱਛੇ ਪਿੱਛੇ ਬਾਬਾ ਬੁੱਢਾ ਸਾਹਿਬ ਜੀ ਹੋਰ ਸੰਗਤਾਂ ਨੇ ਉਹ ਘੋੜੀ ਬਾਸਰ ਕੇ ਜਾ ਕੇ ਖਲੋ ਗਈ ਜਿਸ ਕਮਰੇ ਦੇ ਅੰਦਰ ਗੁਰੂ ਅਮਰਦਾਸ ਪਿਤਾ ਜੀ ਬੈਠੇ ਸਨ। ਬਾਬਾ ਬੁੱਢਾ ਸਾਹਿਬ ਬਾਹਰ ਵੇਖਿਆ ਫੱਟੀ ਲੱਗੀ ਹੋਈ ਹੈ, ਜਿਹੜਾ ਦਰਵਾਜ਼ਾ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ। ਹੁਣ ਸੰਗਤਾਂ ਵੀ ਇਹ ਫੱਟੀ ਪੜ੍ਹਦੀਆਂ ਪਈਆਂ ਨੇ, ਹੁਣ ਦਰਵਾਜ਼ਾ ਖੋਲ੍ਹੇ ਕੌਣ? ਉਸ ਵੇਲੇ ਫਿਰ ਬਾਬਾ ਬੁੱਢਾ ਸਾਹਿਬ ਨੇ ਜੁਗਤੀ ਵਰਤੀ, ਉਹ ਕਮਰੇ ਦੇ ਪਿੱਛੇ ਪਾਸੋਂ ਸੰਨ ਲਾ ਦਿੱਤੀ। ਸੰਨ ਲਾ ਕੇ ਅੰਦਰ ਜਾ ਕੇ ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਤੇ ਜਾ ਕੇ ਨਮਸਕਾਰ ਕੀਤੀ, ਸਤਿਗੁਰੂ ਕਿਰਪਾ ਕਰੋ, ਬਾਹਰ ਸੰਗਤਾਂ ਵਿਆਕੁਲ ਹੁੰਦੀਆਂ ਪਈਆਂ, ਜਾ ਕੇ ਦਰਸ਼ਨ ਦਿਓ। ਤੇ ਗੁਰੂ ਅਮਰਦਾਸ ਜੀ ਕਹਿੰਦੇ ਬਾਹਰ ਫੱਟੀ ਪੜ੍ਹੀ ਨਹੀਂ? ਸਤਿਗੁਰੂ ਪੜ੍ਹ ਲਈ ਸੀ। ਫਿਰ ਤੁਸੀਂ ਕਿਵੇਂ ਆਏ? ਸਤਿਗੁਰੂ ਮੈਂ ਤਾਂ ਪਿੱਛੋਂ ਸੰਨ ਲਾ ਕੇ ਆਇਆ, ਤੁਹਾਡਾ ਹੁਕਮ ਹੀ ਮੰਨਿਆ ਹੈ। ਤੇ ਬੜੀ ਪ੍ਰਸੰਨਤਾ ਜਤਾਈ ਗੁਰੂ ਅਮਰਦਾਸ ਜੀ ਨੇ ਵੀ, ਆਖਿਆ ਤੁਸੀਂ ਸੰਗਤਾਂ ਦੇ ਬਾਰੇ ਸੋਚਦੇ ਹੋ। ਤੇ ਸੰਗਤਾਂ ਵੀ ਆਖਣਗੇ ਜਿੱਥੇ ਧੰਨ ਗੁਰੂ ਅਮਰਦਾਸ ਦੇ ਗੁਣ ਗਾਉਂਦੀਆਂ ਨੇ, ਆਖਣਗੇ ਧੰਨ ਬਾਬਾ ਬੁੱਢਾ ਸਾਹਿਬ ਜਿਨ ਗੁਰ ਲੱਦਾ, ਧੰਨ ਬਾਬਾ ਬੁੱਢਾ ਜਿਨ ਗੁਰ ਲੱਦਾ। ਸਤਸੰਗੀਓ ਵੇਖੋ ਕਿਵੇਂ ਵਡਿਆਈਆਂ ਸਤਿਗੁਰੂ ਦੇ ਰਹੇ ਨੇ। ਜੋ ਜੋੜ ਮੇਲਾ ਗੁਰਮੁਖ ਲੰਘਦਾ ਪਿਆ ਕਰਦੇ ਕਰਦੇ ਗੁਰੂ ਰਾਮਦਾਸ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ, ਗੁਰੂ ਅਰਜਨ ਦੇਵ ਪਿਤਾ ਜੀ ਮਾਲਕ ਬਣੇ। ਜਦੋਂ ਬੀਬੀ ਕਰਮੋ ਨੇ ਫਿਰ ਮਿਹਣਾ ਮਾਰਿਆ ਸੀ ਨਾ, ਇਹਨਾਂ ਘਰ ਕਿਹੜੀ ਕੋਈ ਔਲਾਦ ਹੋਣੀ ਹੈ। ਫਿਰ ਮਾਤਾ ਗੰਗਾ ਜੀ ਨੇ ਜਦੋਂ ਗੁਰੂ ਅਰਜਨ ਦੇਵ ਪਿਤਾ ਨੂੰ ਬੇਨਤੀ ਕੀਤੀ, ਆਖਿਆ ਸਤਿਗੁਰੂ ਤੁਸੀਂ ਸੰਸਾਰ ਦੀਆਂ ਝੋਲੀਆਂ ਭਰਦੇ ਹੋ, ਕਿਰਪਾ ਕਰੋ ਸਾਡੇ ਘਰ ਵੀ ਬੂਟਾ ਲੱਗ ਜਾਵੇ। ਫਿਰ ਕਿੱਥੇ ਭੇਜਿਆ ਸੀ ਗੁਰੂ ਅਰਜਨ ਦੇਵ ਜੀ ਨੇ? ਬਾਬਾ ਬੁੱਢਾ ਸਾਹਿਬ ਦੇ ਕੋਲ ਝਬਾਲ। ਕਹਿੰਦੇ ਉਹ ਇੰਦਰੀਜਿਤ ਸਿੱਖ ਹੈ, ਨਿਮਰਤਾ ਦੇ ਪੁੰਜ ਨੇ, ਬਾਣੀ ਦੇ ਰਸੀਏ ਨੇ, ਉਹਨਾਂ ਕੋਲ ਜਾ ਕੇ ਅਰਦਾਸ ਕਰਵਾਓ। ਫਿਰ ਮਾਤਾ ਗੰਗਾ ਜੀ ਸਤਿਗੁਰ ਦਾ ਹੁਕਮ ਮੰਨ ਕੇ ਮਿੱਸੇ ਪ੍ਰਸ਼ਾਦੇ ਪਕਾ ਕੇ ਨਾਲ ਗੰਢੇ ਲੈ ਕੇ ਦਹੀਂ ਲੈ ਕੇ ਫਿਰ ਬਾਬਾ ਬੁੱਢਾ ਸਾਹਿਬ ਦੀ ਸ਼ਰਨ ਵਿੱਚ ਜਾਂਦੇ ਨੇ।
ਬਾਬਾ ਬੁੱਢਾ ਸਾਹਿਬ ਜਦੋਂ ਪ੍ਰਸ਼ਾਦਾ ਛਕਦੇ ਨੇ, ਫਿਰ ਨਾਲ ਨਾਲ ਮਾਤਾ ਗੰਗਾ ਜੀ ਬੇਨਤੀ ਕਰਦੇ ਨੇ, ਬਾਬਾ ਜੀ ਹੁਣ ਤਾਂ ਸਰੀਕੇ ਵਾਲੇ ਮਿਹਣੇ ਮਾਰਦੇ ਨੇ, ਇਹਨਾਂ ਘਰ ਕਿਹੜੀ ਕੋਈ ਔਲਾਦ ਹੋਣੀ ਹੈ। ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਹੱਥ ਤੇ ਗੰਢਾ ਰੱਖਿਆ ਹੋਇਆ, ਮੁੱਕੀ ਮਾਰ ਕੇ ਗੰਢਾ ਭੰਨਿਆ, ਆਖਿਆ ਮਾਤਾ ਜੀ ਤੁਹਾਡੇ ਘਰ ਇਹੋ ਜਿਹਾ ਪੁੱਤਰ ਹੋਵੇਗਾ ਜਿਹੜਾ ਜ਼ਾਲਮਾਂ ਦੇ ਸਿਰ ਭੰਨ ਦੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਿਰ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ, ਸਮਾਂ ਆਇਆ ਗੁਰੂ ਹਰਗੋਬਿੰਦ ਸਾਹਿਬ ਦਾ ਆਗਮਨ ਹੋਇਆ ਤੇ ਨਾਮ ਵੀ ਬਾਬਾ ਬੁੱਢਾ ਸਾਹਿਬ ਨੇ ਰੱਖਿਆ। ਅੱਜ ਉਹ ਸੰਗਤਾਂ ਉਹੀ ਦਿਹਾੜਾ ਝਬਾਲ ਦੀ ਧਰਤੀ ਤੇ ਸੰਗਤਾਂ ਮਨਾ ਰਹੀਆਂ ਨੇ। ਮੇਰੇ ਵੀ ਮਨ ਦੀ ਭਾਵਨਾ ਸੀ ਚਲੋ ਬਾਬਾ ਬੁੱਢਾ ਸਾਹਿਬ ਜੀ ਆਪਣੇ ਚਰਨਾਂ 'ਚ ਹਾਜ਼ਰੀ ਲਗਾ ਲੈਣ। ਅਗਲਾ ਸਮਾਂ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਆਪ ਸੰਗਤਾਂ ਦਰਸ਼ਨ ਕਰਨਗੇ। ਆਓ ਜੀ ਵਿਚਾਰ ਕਰਦੇ, ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ ਦਿਹੋ ਅਸੀਸ, ਪਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।